ਕੁਲਚੇ ਛੋਲੇ ਵੇਚਣ ਵਾਲੇ ਵੱਲੋਂ ਪੈਸੇ ਮੰਗਣ ਤੇ ਕੀਤਾ ਹਮਲਾ, ਸਾਰੀ ਘਟਨਾ ਕੈਮਰੇ ਦੇ ਵਿੱਚ ਹੋਈ ਕੈਦ, ਦਹਿਸ਼ਤ ਦਾ ਮਾਹੌਲ ਹੋਇਆ ਪੈਦਾ। ਮਾਮਲਾ amritsar ਦੇ ਰਾਣੀ ਬਾਗ ਇਲਾਕੇ ਤੋਂ ਸਾਹਮਣੇ ਆਇਆ, ਜਿੱਥੇ ਕਿ ਕੁਲਚੇ ਛੋਲੇ ਵੇਚਣ ਵਾਲੇ ਵਿਜੇ ਵੱਲੋਂ ਆਪਣੇ ਹੀ ਇਲਾਕੇ ਦੇ ਨੌਜਵਾਨ ਦੇ ਉੱਪਰ ਕੁੱਟਮਾਰ ਕਰਨ ਦੇ ਦੋਸ਼ ਲਗਾਏ ਤੇ ਇਹ ਸਾਰੀ ਘਟਨਾ ਕੈਮਰੇ 'ਚ ਕੈਦ ਹੋ ਗਈ ਹੈ। ਸਭ ਤੋਂ ਪਹਿਲਾਂ ਵੀਡੀਓ ਤੇ ਨਜ਼ਰ ਮਾਰਦੇ ਹਾਂ। ਉੱਥੇ ਹੀ ਪੀੜਤ ਵਿਜੇ ਸ਼ਰਮਾ ਨੇ ਕੁੱਟਮਾਰ ਕਰਨ ਦੀ ਸਾਰੀ ਘਟਨਾ ਦੱਸੀ ਕਿ ਕਿਵੇਂ ਪੈਸਿਆਂ ਦੇ ਲੈਣ ਨੂੰ ਲੈ ਕੇ ਜਿਹੜਾ ਕਿ ਇਹ ਝਗੜਾ ਹੋਇਆ।
ਵਿਜੇ ਸ਼ਰਮਾ ਭਾਜੀ।
ਤੇ ਕਿੱਥੇ ਜੀ ਆਪਣੀ ਦੁਕਾਨ?
ਮੇਰੀ ਦੁਕਾਨ ਇੱਥੇ ਆ ਰਾਣੀ ਕਾ ਬਾਗ ਮਾਡਲ ਟਾਊਨ ਚੌਂਕ ਦੇ ਵਿੱਚ।
ਤੇ ਕੀ ਗੱਲ ਹੋਈ ਸੀ ਜਿਹੜੀ ਸੀਸੀਟੀਵੀ ਵੀ ਚੱਲ ਰਹੀ ਹੈ ਤੁਹਾਡੇ?
ਕੋਈ ਨਹੀਂ, ਮੈਂ ਕਿਸੇ ਕੋਲ ਪੈਸੇ ਲੈਣੇ ਸੀ, ਉਹਦੇ ਜ਼ਮਾਨ ਜ਼ਮਾਨਤ ਮੇਰੀ ਗਈ ਸੀ ਅਤੇ ਮੈਂ ਫਿਰ ਫਸ ਗਿਆ ਸੀ। ਉਹਨੇ ਪੈਸੇ ਦਿੱਤੇ ਨਹੀਂ, ਪੈਸੇ ਮੈਨੂੰ ਦੇਣੇ ਪਏ। ਉਹ ਬਸ ਜਦੋਂ ਹੁਣ ਮੈਂ ਪੈਸੇ ਮੰਗਦਾ, ਉਦੋਂ ਫਿਰ ਮੇਰੇ ਕੋਲ ਝਗੜਾ ਹੋ ਜਾਂਦਾ।
ਕਿੰਨੀ ਕੁ ਵਾਰੀ ਤੁਹਾਡੇ ਉੱਤੇ ਮੁੰਡੇ ਪਏ?
ਮੇਰੇ ਨਾਲ ਇੱਕ ਦੋ ਵਾਰੀ ਪਹਿਲਾਂ ਵੀ ਹੋ ਚੁੱਕਿਆ ਕੰਮ।
ਇਸ ਮਾਮਲੇ ਲੈ ਕੇ ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਉਦੋਂ ਨਹੀਂ ਸੀ ਕੀਤੀ ਕਿਉਂਕਿ ਮੇਰੇ ਕੋਲ ਕੋਈ ਪੁਖਤਾ ਕੰਮ ਸਬੂਤ ਨਹੀਂ ਹੈਗਾ ਸੀ। ਆਹ ਤਾਂ ਕੁਦਰਤੀ ਮੇਰੇ ਨਾਲ ਕੈਮਰਾ ਲੱਗਾ ਹੋਇਆ ਸੀ ਤਾਂ ਮੈਂ ਤਾਂ ਵੀ।
ਤੇ ਪੁਲਿਸ ਨੂੰ ਸ਼ਿਕਾਇਤ ਕੀਤੀ?
ਹਾਂਜੀ ਹਾਂਜੀ ਕੀਤੀ ਹੋਈ ਆ ਬੀਤੇ ਦਿਨ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਵੇਖੋ ਕਰਨ ਦੇ ਮੈਨੂੰ ਕੁਛ ਜੋ ਦੇਖ ਕੇ ਆਇਆ ਵੀ ਜੋ ਹਾਲੇ ਤੱਕ ਪੁਖਤਾ ਕਾਰਵਾਈ ਜ਼ਿਆਦਾ ਕਰਨੀ ਚਾਹੀਦੀ, ਜਿੱਦਾਂ ਜਿੰਨੀ ਨੇੜੇ ਹੈਗੇ ਆ ਜਾਂ ਜਿੱਦਾਂ ਉਹਨੇ ਖੌਫਨਾਕ ਮੈਨੂੰ ਕੁੱਟਿਆ, ਉਸ ਹਿਸਾਬ ਨਾਲ ਹਾਲੇ ਕੁਛ ਨਹੀਂ ਲੱਗ ਰਿਹਾ
ਦੋ ਤੇ ਦੋ ਦੋ ਤਿੰਨ ਵਾਰੀ ਝਗੜਾ ਹੋ ਚੁੱਕਿਆ ਤੁਹਾਡੇ ਨਾਲ।
ਝਗੜਾ। ਹਾਂਜੀ।
ਆ ਕੇ ਕੋਈ ਕਾਰਨ ਦੱਸਦੇ ਝਗੜੇ ਦਾ ਕੋਈ?
ਨਹੀਂ ਨਹੀਂ, ਉਹ ਤਾਂ ਬਸ ਬਸ ਦੇਖ ਲਓ ਬੇਬਹਾਨੇ ਬਸ ਮੇਰੇ ਕੋਲ ਸੌਦਾ ਲੈਣਾ, ਜੇ ਪੈਸੇ ਮੰਗ ਲਾਂ ਤਾਂ ਪੈਸੇ ਨੇ ਮੰਗਣ ਦੇ ਹੀ ਮੈਨੂੰ ਮਾਰਨ ਲੱਗ ਜਾਣਾ।
ਤੇ ਤੁਹਾਡੇ ਦੁਕਾਨ ਦੇ ਲਾਗੇ ਬਿਲਕੁਲ ਚੌਂਕੀ ਹੈਗੀ ਹੈ, ਪੁਲਿਸ ਵੀ ਚੌਵੀ ਘੰਟੇ ਲਾਗੇ ਰਹਿੰਦੀ ਹੈ, ਮੰਦਰ ਹੈ, ਸਿਕਿਉਰਿਟੀ ਲਈ ਵੀ ਪੁਲਿਸ ਖੜੀ ਰਹਿੰਦੀ। ਮੌਕੇ ਦੇ ਉੱਤੇ ਕੋਈ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਪਹੁੰਚਿਆ?
ਹਾਂ, ਨਹੀਂ ਤਾਂ ਇੱਕ ਕਿਊ ਆਰ ਟੀ ਇੱਥੇ ਗੱਡੀ ਲੱਗੀ ਆ ਮੇਰੇ ਕੋਲ, ਇੱਕ ਮੇਰੇ ਸਾਰਾ ਸੌ ਮੀ ਸੌ ਮੀਟਰ ਵੀ ਨਹੀਂ ਹੋਣੇ ਦੂਰੀ ਚੌਂਕੀ ਦੇ ਆ, ਸੌ ਡੇਢ ਸੌ ਮੀਟਰ ਦੇ ਇੱਧਰ ਲਾਅ ਐਂਡ ਆਰਡਰ ਦਾ ਜਿਹੜਾ ਤੁਸੀਂ ਦੱਸਿਆ ਐਸ ਐਸ ਪੀ ਦਫ਼ਤਰਾਂ ਨਾਲ ਹੋਣਾ ਤਾਂ ਚਾਹੀਦਾ ਜੇ ਕੋਈ।
ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਉਹ ਸਾਹਿਬ ਵੈਸੇ ਜੋ ਪੁਖਤਾ ਕਾਰਵਾਈ ਕੀਤੀ ਜਾਵੇ, ਜਿਹਨੇ ਮੈਨੂੰ ਇਨਸਾਫ ਦਿੱਤਾ ਜਾਵੇ ਕਿ ਨਹੀਂ ਇੱਦਾਂ ਮਹਾਰਾਜ ਜੇ ਮੈਂ ਮੈਨੂੰ ਮੈਂ ਬਾਈ ਚਾਂਸ ਮੇਰੇ ਤਾਂ ਹੋਰ ਸਿਰ 'ਤੇ ਹਮਲਾ ਜਾਂਦਾ, ਮੈਂ ਮਰ ਜਾਂਦਾ, ਫਿਰ ਕੀ ਹੋਣਾ? ਅਤੇ ਮੇਰੇ ਪਰਿਵਾਰ ਮੇਰਾ ਤਾਂ ਬੇਘਰ ਹੋ ਜਾਣਾ ਅਤੇ ਦੂਜਾ ਦੁਕਾਨਦਾਰੀ ਬੰਦ ਹੋ ਜਾਣੀ, ਹੋਰ ਚਲਾਉਣ ਵਾਲਾ ਮਗਰੋਂ ਕਿੰਨੇ ਸੀ।
ਪਿੱਛੇ ਪਰਿਵਾਰ ਕਿੰਨੇ ਕੁ ਨੌਜਵਾਨ ਆਉਂਦੇ ਜਿਨ੍ਹਾਂ ਵੱਲੋਂ ਝਗੜਾ ਕੀਤਾ ਜਾਂਦਾ?
ਕਾਫੀ ਵਿਹਲੇ ਆ, ਨਸ਼ੇੜੀ ਟਾਈਪ ਦੇ ਸਮਝ ਲਓ ਤੁਸੀਂ ਜਿਹਨਾਂ ਨੂੰ ਕਹਿ ਸਕਦੇ।
ਉਧਰ ਇਸ ਘਟਨਾ ਦੀ ਜਾਂਚ ਕਰ ਰਹੇ ਪੁਲਿਸ ਅਧਿਕਾਰੀ ਦਾ ਕਹਿਣਾ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਹੈ, ਸੀਸੀਟੀਵੀ ਦੇ ਆਧਾਰ ਤੇ ਤੇ ਵਿਜੇ ਸ਼ਰਮਾ ਦੀ ਸ਼ਿਕਾਇਤ ਤੋਂ ਬਾਅਦ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਨਾ ਸਤਾਰਾਂ ਤਰੀਕ ਰਾਤ ਨੂੰ ਝਗੜਾ ਹੋਇਆ। ਵਿਜੇ ਕੁਮਾਰ ਨਾਮ ਦਾ ਵਿਅਕਤੀ, ਉੱਥੇ ਛੋਲੇ ਕੁਲਚਿਆਂ ਦੀ ਉਹਦੀ ਸ਼ੋਪ ਹੈਗੀ ਹੈ ਅਤੇ ਇਹ ਅਠਾਰਾਂ ਨੂੰ ਸਾਡੇ ਕੋਲ ਵੀ ਆਇਆ ਸੀ ਕਿ ਇਸ ਤਰ੍ਹਾਂ ਮੈਨੂੰ ਇਹਨੇ ਬੀੜੀ ਨਾਮ ਦਾ ਬੰਦਾ, ਜਦੋਂ ਅਸੀਂ ਵੈਰੀਫਾਈ ਸਾਰਾ ਕੀਤਾ ਵਾ, ਇਹਦਾ ਨਾਮ ਮੁੰਡੇ ਦਾ ਹੈਗਾ ਆਇਰਨ ਉਰਫ ਬੀੜੀ, ਮਾਡਲ ਟਾਊਨ ਗਲੀ ਨੰਬਰ ਤਿੰਨ 'ਚ ਰਹਿੰਦਾ।
ਤੇ ਇਹਦੇ ਜਿਹੜਾ ਵਾ ਇਹਨਾਂ ਨੇ ਡਾਕਟਰ ਵੀ ਕੱਢ ਕੇ ਦਿੱਤਾ ਸੀ ਇਹਨੂੰ ਵਿਜੇ ਕੁਮਾਰ ਨੂੰ, ਤੇ ਉਹਦਾ ਰਿਜ਼ਲਟ ਅਜੇ ਨਹੀਂ ਆਇਆ, ਪਰ ਫਿਰ ਵੀ ਅਸੀਂ ਜਿਹੜਾ ਪ੍ਰੀਵੈਂਟਿਵ ਐਕਸ਼ਨ ਲੈਂਦੇ ਹੋਏ ਆਇਰਨ ਉਰਫ ਬੀੜੀ ਦੇ ਖਿਲਾਫ ਜਿਹੜਾ ਵਾ ਉਹਨੂੰ ਅਸੀਂ ਅੱਜ ਪੇਸ਼ ਕਰਾਂਗੇ। ਉਹਦੇ ਖਿਲਾਫ ਅਸੀਂ ਐਕਸ਼ਨ ਲੈ ਲਿਆ, ਜੋ ਕਾਨੂੰਨ ਮੁਤਾਬਕ ਕਾਰਵਾਈ ਬਣਦੀ ਉਹ ਅਸੀਂ ਕੀਤੀ ਹੈ।
ਕਿੰਨੇ ਕੁ ਨੌਜਵਾਨਾਂ ਵੱਲੋਂ ਉੱਥੇ ਅ, ਝਗੜਾ ਕੀਤਾ ਗਿਆ ਸੀ?
ਨਹੀਂ, ਇਹ ਇਕੱਲਾ ਹੀ ਆਇਰਨ, ਉਹਨੇ ਦਰਖਾਸਤ ਹੀ ਲਿਖਿਆ।
ਕਾਰਨ ਕੀ ਸੀ ਝਗੜੇ ਦਾ, ਕੋਈ ਦੱਸੋ?
ਕਾਰਨ ਜਿਹੜਾ ਇਹਨਾਂ ਦਾ ਇਹ ਤੇ ਜਿਹੜਾ ਹੈਗਾ ਦੋਸ਼ੀ, ਇਹ ਕਹਿੰਦਾ ਕਿ ਮੈਂ ਕੁਲਚਾ ਹੀ ਖਾਣ ਗਿਆ ਉੱਥੇ। ਹੋਰ ਅਜੇ ਬਾਕੀ ਵੈਰੀਫਾਈ ਕੀਤਾ ਜਾ ਰਿਹਾ ਸਾਰਾ।
ਖੈਰ ਦੇਖਿਆ ਜਾਵੇ ਤਾਂ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦਾ ਖੂਨ ਇਸ ਕਦਰ ਉਬਾਲੇ ਖਾ ਰਿਹਾ ਹੈ ਕਿ ਜੇਕਰ ਕਿਸੇ ਗੱਲ ਤੇ ਕੋਈ ਤਕਰਾਰ ਹੋ ਜਾਏ ਤਾਂ ਕੁੱਟਮਾਰ ਕਰਨ ਤੇ ਉਤਰ ਜਾਂਦੇ ਨੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।